ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ Harman Zira। ਦੋਸਤੋ, ਕੀ ਜਿਹੜਾ ਨੀਂਬੂ ਪਾਣੀ ਆ, ਇਹ ਜਿਹੜੇ ਸ਼ੂਗਰ ਦੇ ਮਰੀਜ਼ ਆ ਜਾਂ ਜਿਨ੍ਹਾਂ ਨੂੰ ਜੋੜਾਂ ਦਾ ਦਰਦ ਰਹਿੰਦਾ ਹੈ, ਉਹਨਾਂ ਨੂੰ ਨਹੀਂ ਪੀਣਾ ਚਾਹੀਦਾ? ਸੋ ਅਸੀਂ ਨੀਂਬੂ ਪਾਣੀ ਤੋਂ ਮਿਲਣ ਵਾਲੇ ਜਿਹੜੇ ਫਾਇਦੇ ਆ, ਅੱਜ ਉਹਨਾਂ ਬਾਰੇ ਵੀ ਜਾਣਾਂਗੇ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ ਇਹ YouTube channel ਆ ਡਾਕਟਰ Harman Zira, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸਾਥੀਓ, ਨੀਂਬੂ ਪਾਣੀ ਪੀਣ ਦਾ ਸਹੀ ਸਮਾਂ ਕਿਹੜਾ ਹੈ, ਉਹ ਵੀ ਜਾਣਾਂਗੇ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਾਣਦੇ ਵੀ ਇਸ ਤੋਂ ਸਾਨੂੰ ਫਾਇਦੇ ਕਿਹੜੇ-ਕਿਹੜੇ ਮਿਲਦੇ। ਦੋਸਤੋ, ਨੀਂਬੂ ਪਾਣੀ ਸਾਡੇ ਸਰੀਰ ਨੂੰ ਹਾਈਡਰੇਟ ਕਰਦਾ ਹੈ। ਸੋ ਪ੍ਰੋਪਰ ਜਿਹੜੀ ਹਾਈਡਰੇਸ਼ਨ ਆ, ਉਹ ਸਾਡੇ ਦਿਮਾਗ ਵਾਸਤੇ ਬੜੀ ਜ਼ਰੂਰੀ, ਸਾਡੇ ਦਿਲ ਵਾਸਤੇ ਬਹੁਤ ਜ਼ਰੂਰੀ ਆ, ਸਾਡੀਆਂ ਮਾਸਪੇਸ਼ੀਆਂ ਵਾਸਤੇ ਬੜੀ ਜ਼ਰੂਰੀ, ਮਸਲਸ ਵਾਸਤੇ ਵੀ। ਸੋ ਇਹ ਸਾਨੂੰ ਹਾਈਡਰੇਟ ਕਰਦਾ ਸਾਡੇ ਸਰੀਰ ਨੂੰ। ਇਹਦੇ ਨਾਲ ਨਾਲ ਨਿੰਬੂ ਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ। ਸੋ ਵਿਟਾਮਿਨ ਸੀ ਇੱਕ ਬੜਾ ਵਧੀਆ ਐਂਟੀਆਕਸੀਡੈਂਟ ਆ। ਇਹ ਸਾਡੇ ਸਰੀਰ 'ਚ ਜਿਹੜਾ ਫ੍ਰੀ ਰੈਡੀਕਲ ਦਾ ਡੈਮੇਜ ਆ, ਉਸ ਤੋਂ ਸਾਨੂੰ ਬਚਾਉਂਦਾ ਹੈ। ਤੇ ਵਿਟਾਮਿਨ ਸੀ ਆ ਜਿਹੜਾ, ਉਹ ਸਾਡੇ ਚਮੜੀ ਵਾਸਤੇ ਵੀ ਬਹੁਤ ਵਧੀਆ ਹੈ। ਕੋਲੇਜਨ ਦੀ ਜਿਹੜੀ ਪ੍ਰੋਡਕਸ਼ਨ ਆ ਸਾਡੇ ਚਮੜੀ 'ਚ, ਉਹਨੂੰ ਵਧਾਉਂਦਾ ਏ। ਸੋ ਵੱਧਦੀ ਉਮਰ 'ਚ ਜਿਹੜੇ ਝੁਰੜੀਆਂ ਪੈ ਜਾਂਦੀਆਂ, ਰਿੰਕਲਸ ਪੈਂਦੇ ਆ, ਉਹਨਾਂ ਤੋਂ ਬਚਾ ਕੇ ਰੱਖਦਾ ਏ। ਸੋ ਜੇ ਅਸੀਂ ਲਗਾਤਾਰ ਹਰ ਰੋਜ਼ ਇਹਦਾ ਸੇਵਨ ਕਰਦੇ ਹਾਂ ਤਾਂ ਸਾਡੀ ਸਕਿਨ ਸਾਫ਼ ਤੇ ਜਵਾਨ ਰਹਿੰਦੀ ਆ। ਇਹਦੇ ਨਾਲ ਨਾਲ ਸਾਥੀਓ, ਜਿਹੜਾ ਨਿੰਬੂ ਪਾਣੀ ਆ, ਜੇ ਅਸੀਂ ਰੋਜ਼ ਪੀਂਦੇ, ਸਾਡੇ ਡਾਈਜੈਸਟਿਵ ਸਿਸਟਮ ਨੂੰ ਵੀ ਵਧੀਆ ਬਣਾਉਂਦਾ ਏ, ਸਾਡੇ ਟੌਕਸਿਨਸ ਨੂੰ ਬਾਹਰ ਕੱਢਦਾ ਏ ਡਾਈਜੈਸਟਿਵ ਸਿਸਟਮ ਚੋਂ, ਸਾਡੀ ਭੁੱਖ ਵੀ ਵਧਾਉਂਦਾ, ਪਾਚਨ ਕਿਰਿਆ ਨੂੰ ਤੇਜ਼ ਕਰਦਾ ਏ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਦੇ ਮੂੰਹ 'ਚ ਬਦਬੂ ਰਹਿੰਦੀ ਆ, ਉਹਨਾਂ ਵਾਸਤੇ ਵੀ ਬਹੁਤ ਵਧੀਆ। ਮਾਊਥ ਜਿਹੜੇ ਬੈਕਟੀਰੀਅਲ ਗਰੋਥ ਆ, ਬੈਕਟੀਰੀਆ ਦੀ ਗਰੋਥ ਆ, ਉਹਨਾਂ ਨੂੰ ਘੱਟ ਕਰਦਾ ਏ, ਬੈਕਟੀਰੀਆ ਨੂੰ ਮਾਰਦਾ, ਜਿਹਦੇ ਕਰਕੇ ਮੂੰਹ ਦੀ ਜਿਹੜੀ ਬਦਬੂ ਆ, ਉਹ ਤੋਂ ਵੀ ਸਾਨੂੰ ਨਿਜਾਤ ਮਿਲਦਾ ਏ। ਤੇ ਸਾਥੀਓ, ਜਿਨ੍ਹਾਂ ਲੋਕਾਂ ਨੇ ਆਪਦੇ ਭਾਰ ਨੂੰ ਘਟਾਉਣਾ, ਉਹਨਾਂ ਵਾਸਤੇ ਵੀ ਬਹੁਤ ਫਾਇਦੇਮੰਦ ਆ ਨਿੰਬੂ, ਕਿਉਂਕਿ ਨਿੰਬੂ ਕੀ ਕਰਦਾ ਏ? ਸਾਡੇ ਮੈਟਾਬੋਲਿਜ਼ਮ ਨੂੰ ਬੂਸਟ ਕਰਦਾ ਏ। ਮੈਟਾਬੋਲਿਜ਼ਮ ਸਾਡਾ ਫਾਸਟ ਹੁੰਦਾ ਜਦੋਂ ਅਸੀਂ ਨਿੰਬੂ ਪਾਣੀ ਪੀਂਦੇ। ਖਾਸ ਕਰਕੇ ਵੱਧਦੀ ਉਮਰ ਜਿਹੜਾ ਸਾਡਾ ਇਹ ਮੈਟਾਬੋਲਿਜ਼ਮ ਆ, ਇਹ ਘੱਟ ਜਾਂਦਾ, ਜਿਹਦੇ ਕਰਕੇ ਸਾਨੂੰ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ ਏ ਤੇ ਸਾਡਾ ਸਰੀਰ ਜਿਹੜਾ ਬਿਮਾਰੀਆਂ ਨਾਲ ਜਕੜਿਆ ਜਾਂਦਾ। ਸੋ ਬੜੀ ਲੋੜ ਸਾਡੇ ਮੈਟਾਬੋਲਿਜ਼ਮ ਨੂੰ ਬੂਸਟ ਕਰਨ ਦੀ। ਸੋ ਜਿਹੜਾ ਨਿੰਬੂ ਆ, ਇਹ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਦਾ ਏ, ਜਿਹਦੇ ਕਰਕੇ ਸਾਡਾ ਭਾਰ ਵੀ ਘੱਟ ਹੁੰਦਾ ਤੇ ਬਾਕੀ ਇਹ ਸਾਡੇ ਵਾਧੂ ਚਰਬੀ ਨੂੰ ਵੀ ਬਾਲਣ 'ਚ ਸਾਡੀ ਸਹਾਇਤਾ ਕਰਦਾ ਏ। ਸੋ ਫੈਟ ਰਿਡਿਊਸ ਜਿਨ੍ਹਾਂ ਨੇ ਕਰਨਾ, ਉਹ ਜ਼ਰੂਰ ਇਹਦਾ ਨਿੰਬੂ ਪਾਣੀ ਦਾ ਸੇਵਨ ਕਰਨ। ਇਹਨੂੰ ਪੀਣ ਦਾ ਸਹੀ ਸਮਾਂ ਕੀ ਆ, ਸੋ ਵੀਡੀਓ ਦੇ ਅਖੀਰ 'ਚ ਉਸ ਬਾਰੇ ਵੀ ਗੱਲ ਕਰਾਂਗੇ। ਸੋ ਆ ਪੂਰੀ ਜਾਣਕਾਰੀ ਸੁਣਿਓ ਤੇ ਆ ਵੀਡੀਓ ਨਾਲ ਜੁੜੇ ਰਹੋ।
ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾ ਇਸ ਜਾਣਕਾਰੀ ਦਾ ਲਾਭ ਲੈ ਸਕਣ, ਫਾਇਦਾ ਲੈ ਸਕਣ। ਤੇ ਸਾਥੀਓ, ਅਗਲਾ ਫਾਇਦਾ ਨਿੰਬੂ ਪਾਣੀ ਪੀਣ ਦਾ, ਇਹ ਸਾਡੇ ਕਿਡਨੀ ਸਟੋਨ ਜਿਨ੍ਹਾਂ ਦੇ ਬਣਦੇ ਉਸ ਦੇ ਖਤਰੇ ਨੂੰ ਘੱਟ ਕਰਦਾ ਹੈ। ਸੋ ਨਿੰਬੂ ਆ ਜਿਹੜਾ, ਉਹ ਇੱਕ ਡਾਈਯੂਰੇਟਿਕ ਪ੍ਰੋਪਰਟੀਜ਼ ਰੱਖਦਾ ਹੈ, ਭਾਵ ਪਿਸ਼ਾਬ ਵੱਧ ਆਉਂਦਾ ਜਦੋਂ ਅਸੀਂ ਨਿੰਬੂ ਪਾਣੀ ਪੀਂਦੇ ਹਾਂ। ਪਾਣੀ ਸਾਡੇ ਸਰੀਰ ਚੋਂ ਨਿਕਲਦਾ ਪਿਸ਼ਾਬ ਦੇ ਜ਼ਰੀਏ। ਸੋ ਇਹ ਡਾਈਯੂਰੇਟਿਕ ਪ੍ਰੋਪਰਟੀਜ਼ ਰੱਖਦਾ ਤੇ ਵਾਰ-ਵਾਰ ਜਿਨ੍ਹਾਂ ਨੂੰ ਪਿਸ਼ਾਬ ਦੀ ਇਨਫੈਕਸ਼ਨ ਆ ਉਸ ਤੋਂ ਵੀ ਬਚਾਉਂਦਾ ਹੈ ਤੇ ਕਿਡਨੀ ਸਟੋਨ ਬਣਨ ਤੋਂ ਵੀ ਬਚਾਉਂਦਾ। ਸੋ ਇਹ ਸਾਡੀਆਂ ਕਿਡਨੀਆਂ ਦੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੈ। ਇਸ ਤੋਂ ਇਲਾਵਾ ਸਾਥੀਓ, ਇਹ ਸਾਡੇ ਲਿਵਰ ਲਈ ਵੀ ਬਹੁਤ ਵਧੀਆ। ਲਿਵਰ ਦੇ ਜਿਹੜੇ ਐਂਜ਼ਾਈਮ ਆ ਉਹਨਾਂ ਨੂੰ ਬਣਾਉਣ 'ਚ ਸਹਾਇਤਾ ਕਰਦਾ ਹੈ, ਲਿਵਰ ਨੂੰ ਡੀਟੌਕਸੀਫਾਈ ਕਰਦਾ ਤੇ ਜਿਨ੍ਹਾਂ ਦਾ ਲਿਵਰ ਦੀ ਕੋਈ ਖਰਾਬੀ ਚੱਲ ਰਹੀ ਹੈ ਉਹਨੂੰ ਰਿਪੇਅਰ ਕਰਨ 'ਚ ਵੀ ਬੜੀ ਸਹਾਇਤਾ ਕਰਦਾ। ਸੋ fatty liver ਲਈ ਬਹੁਤ ਫਾਇਦੇਮੰਦ ਆ। ਸੋ ਨਿੰਬੂ ਪਾਣੀ ਦਾ ਸੇਵਨ ਜਿਹੜਾ ਕੀ ਸ਼ੂਗਰ ਦੇ ਮਰੀਜ਼ ਕਰ ਸਕਦੇ ਆ, ਉਸ ਬਾਰੇ ਵੀ ਆਓ ਜਾਣਦੇ। ਸੋ ਸਾਥੀਓ, ਇੱਕ ਬੜੀ ਗਲਤ ਧਾਰਨਾ ਇਹ ਬਣੀ ਵੀ ਸ਼ੂਗਰ ਦੇ ਮਰੀਜ਼ ਆ ਜਿਹੜੇ ਉਹ ਨਿੰਬੂ ਪਾਣੀ ਨਾ ਪੀਣ। ਸੋ ਇਹ ਬਿਲਕੁਲ ਗਲਤ ਗੱਲ ਆ। ਸਗੋਂ ਸ਼ੂਗਰ ਦੇ ਮਰੀਜ਼ਾਂ ਨੂੰ ਇਹਦਾ ਸੇਵਨ ਕਰਨਾ ਚਾਹੀਦਾ ਹੈ। ਇੱਕ ਤਾਂ ਇਹ ਸਾਡੀ ਇਮਿਊਨਿਟੀ, ਬਿਮਾਰੀਆਂ ਨਾਲ ਲੜਨ ਦੀ ਤਾਕਤ ਵੀ ਵਧਾਉਂਦਾ ਹੈ। ਖਾਸ ਕਰ ਸ਼ੂਗਰ ਦੇ ਮਰੀਜ਼ਾਂ ਨੂੰ ਇਨਫੈਕਸ਼ਨ ਹੋਣ ਦਾ ਜਿਹੜਾ ਡਰ ਖਤਰਾ ਬਣਿਆ ਰਹਿੰਦਾ, ਸੋ ਉਸ ਤੋਂ ਬਚਾ ਕੇ ਰੱਖਦਾ ਹੈ। ਇਹਦੇ ਨਾਲ ਨਾਲ ਨਿੰਬੂ ਦੇ ਵਿੱਚ ਅਜਿਹੇ ਐਂਜ਼ਾਈਮ ਹੁੰਦੇ ਜਿਹੜੇ ਸਾਡੇ ਬਲੱਡ ਚੋਂ ਸ਼ੂਗਰ ਦਾ ਜਿਹੜਾ ਲੈਵਲ ਆ ਉਹਨੂੰ ਘੱਟ ਕਰਦੇ ਆ। ਸੋ ਰੈਗੂਲੇਟ ਕਰਨ 'ਚ ਸਹਾਇਤਾ ਕਰਦੇ ਸ਼ੂਗਰ ਨੂੰ ਨਿੰਬੂ ਪਾਣੀ ਜਿਹੜੇ ਐਂਜ਼ਾਈਮ ਆ। ਇਹਦੇ ਨਾਲ ਨਾਲ ਇਹ 'ਚ ਵਿਟਾਮਿਨ ਸੀ ਹੁੰਦਾ ਏ। ਸੋ ਸ਼ੂਗਰ ਦੇ ਨਾਲ ਜਿਹੜੇ ਸਾਡੇ ਸਰੀਰ 'ਚ ਸਾਈਡ ਇਫੈਕਟ ਆਉਂਦੇ ਆ ਉਹਨਾਂ ਤੋਂ ਵੀ ਬਚਾਉਂਦਾ ਏ ਨਿੰਬੂ ਪਾਣੀ। ਸੋ ਸ਼ੂਗਰ ਵਾਲੇ ਮਰੀਜ਼ਾਂ ਨੂੰ ਖਾਸ ਕਰਕੇ ਕਿਡਨੀ ਦੀ ਇਨਫੈਕਸ਼ਨ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ, ਕਿਡਨੀ ਦੀਆਂ ਪਰੇਸ਼ਾਨੀਆਂ ਹੋਣ ਦਾ ਖਤਰਾ ਬਣਿਆ ਰਹਿੰਦਾ, ਸੋ ਉਸ ਤੋਂ ਵੀ ਬਚਾਉਂਦਾ ਹੈ। ਨਿੰਬੂ ਪਾਣੀ 'ਚ ਸਿਟਰਿਕ ਐਸਿਡ ਹੁੰਦਾ ਜਿਹੜਾ ਕਿਡਨੀ ਸਟੋਨ ਨਹੀਂ ਬਣਨ ਦਿੰਦਾ ਤੇ ਇਨਫੈਕਸ਼ਨ ਹੋਣ ਤੋਂ ਬਚਾ ਕੇ ਰੱਖਦਾ ਕਿਡਨੀ ਨੂੰ। ਸੋ ਨਿੰਬੂ ਪਾਣੀ ਆ ਜਿਹੜਾ, ਇਹ ਜਿਹੜੇ ਸ਼ੂਗਰ ਕਾਰਨ ਜਿਹੜੇ ਸਾਡੇ ਬਾਡੀ 'ਚ ਸਾਈਡ ਇਫੈਕਟ ਆਉਂਦੇ ਆ ਉਹਨਾਂ ਨੂੰ ਵੀ ਰੋਕਦਾ ਹੈ। ਸੋ ਸ਼ੂਗਰ ਦੇ ਮਰੀਜ਼ਾਂ ਨੂੰ ਖਾਸ ਕਰਕੇ ਇਹਦਾ ਜਿਹੜਾ ਸੇਵਨ ਉਹ ਕਰਨਾ ਚਾਹੀਦਾ। ਤੇ ਸਾਥੀਓ, ਇਹ ਵੀ ਇੱਕ ਗਲਤ ਧਾਰਨਾ ਬਣੀ ਹੋਈ ਆ ਵੀ ਜਿਨ੍ਹਾਂ ਨੂੰ ਆਰਥਰਾਈਟਸ ਆ, ਗਠੀਆ, ਉਹਨਾਂ ਨੂੰ ਜਿਹੜਾ ਨਿੰਬੂ ਇਹਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਸੋ ਇਹ ਵੀ ਇੱਕ ਬਿਲਕੁਲ ਗਲਤ ਧਾਰਨਾ ਹੈ। ਸੋ ਨਿੰਬੂ ਦੇ ਵਿੱਚ ਵਿਟਾਮਿਨ ਸੀ ਹੁੰਦਾ ਹੈ, ਕੋਲੇਜਨ ਦੀ ਸਗੋਂ ਪ੍ਰੋਡਕਸ਼ਨ ਨੂੰ ਵਧਾਉਂਦਾ ਸਰੀਰ 'ਚ, ਜਿਹਦੇ ਕਰਕੇ ਹੱਡੀਆਂ ਨੂੰ ਮਜ਼ਬੂਤੀ ਦਿੰਦਾ ਹੈ, ਜੋੜਾਂ ਨੂੰ ਮਜ਼ਬੂਤ ਬਣਾਉਂਦਾ। ਸੋ ਜਿਨ੍ਹਾਂ ਨੂੰ ਸਗੋਂ ਜੋੜਾਂ ਦਾ ਦਰਦ ਰਹਿੰਦਾ ਜਾਂ ਗਠੀਆ, ਉਹਨਾਂ ਨੂੰ ਤਾਂ ਜ਼ਰੂਰ ਜਿਹੜਾ ਨਿੰਬੂ ਦਾ ਸੇਵਨ ਉਹ ਕਰਨਾ ਚਾਹੀਦਾ, ਨਿੰਬੂ ਪਾਣੀ ਦਾ। ਸੋ ਆਓ ਜਾਣਦੇ ਵੀ ਸਹੀ ਸਮਾਂ ਕਿਹੜਾ ਹੈ ਇਹਨੂੰ ਸੇਵਨ ਕਰਨ ਦਾ ਤੇ ਸਹੀ ਤਰੀਕਾ ਕੀ ਆ। ਸਾਥੀਓ, ਪਹਿਲਾਂ ਤਾਂ ਜਾਣਦੇ ਵੀ ਕਿਹੜੇ-ਕਿਹੜੇ ਲੋਕਾਂ ਨੂੰ ਇਹ ਤੋਂ ਧਿਆਨ ਦੇਣਾ ਚਾਹੀਦਾ ਹੈ ਇਹਦੇ ਸੇਵਨ ਤੋਂ।
ਇੱਕ ਤਾਂ ਗੱਲ ਵੀ ਜ਼ਿਆਦਾ ਇਹਦਾ ਸੇਵਨ ਆ, ਉਹ ਸਾਡੇ ਦੰਦਾਂ ਦੀ ਜਿਹੜੀ ਉੱਪਰਲੀ ਪਰਤ ਆ ਉਹਨੂੰ ਖਰਾਬ ਕਰ ਸਕਦਾ, ਜਿਹਨੂੰ ਅਸੀਂ ਇਨੈਮਲ ਕਹਿੰਦੇ ਹਾਂ। ਸੋ ਇੱਕ ਵੱਡੇ ਗਲਾਸ ਪਾਣੀ ਤੁਸੀਂ ਅੱਧਾ ਨਿੰਬੂ ਨਿਚੋੜ ਕੇ ਪੀਓ, ਇਹਦੇ ਨਾਲ ਤੁਹਾਨੂੰ ਫਾਇਦਾ ਮਿਲੂਗਾ, ਨੁਕਸਾਨ ਨਹੀਂ ਹੋਊਗਾ ਕੋਈ। ਤੇ ਜਿਨ੍ਹਾਂ ਨੂੰ ਅਲਸਰ ਆ ਜਾਂ ਜਿਨ੍ਹਾਂ ਦੇ ਬਹੁਤ ਹੀ ਜ਼ਿਆਦਾ ਤੇਜ਼ਾਬ ਬਣਦਾ ਏ, ਉਹਨਾਂ ਨੂੰ ਵੀ ਇਹਦੇ ਜ਼ਿਆਦਾ ਸੇਵਨ ਤੋਂ ਪਰਹੇਜ਼ ਕਰਨਾ ਚਾਹੀਦਾ। ਅੱਧੇ ਦਾ ਕੋਈ ਖਤਰਾ ਨਹੀਂ, ਰੋਜ਼ਾਨਾ ਤੁਸੀਂ ਅੱਧਾ ਹੀ ਨਿੰਬੂ ਦਾ ਸੇਵਨ ਕਰ ਸਕਦੇ ਆ ਵੱਡੇ ਗਲਾਸ ਪਾਣੀ ਦੇ ਵਿੱਚ ਮਿਲਾ ਕੇ। ਸੋ ਇਹਨੂੰ ਸੇਵਨ ਕਰਨ ਦਾ ਸਵੇਰੇ ਖਾਲੀ ਪੇਟ ਬੜਾ ਵਧੀਆ ਸਮਾਂ, ਇਹਦੇ ਨਾਲ ਜਿਹੜੀ ਤੁਹਾਡੀ ਮੈਟਾਬੋਲਿਜ਼ਮ ਆ ਉਹ ਫਾਸਟ ਹੋ ਜਾਂਦਾ ਏ। ਸਵੇਰੇ ਪੂਰਾ ਦਿਨ ਤੁਹਾਡਾ ਸਰੀਰ ਬੜਾ ਵਧੀਆ ਐਨਰਜੈਟਿਕ ਰਹਿੰਦੇ ਆ। ਸੋ ਮੈਟਾਬੋਲਿਜ਼ਮ ਫਾਸਟ ਹੋਣ ਨਾਲ ਤੁਹਾਨੂੰ ਭਾਰ ਘਟਾਉਣ 'ਚ ਵੀ ਬੜੀ ਸਹਾਇਤਾ ਮਿਲਦੀ ਆ। ਤੇ ਇਹਦੇ ਨਾਲ ਨਾਲ ਇਹਨੂੰ ਖਾਣਾ ਖਾਣ ਤੋਂ ਪਹਿਲਾਂ ਵੀ ਇਹਦਾ ਸੇਵਨ ਕਰ ਸਕਦੇ ਆ। ਸੋ ਇੱਕ ਤਾਂ ਸਾਡਾ ਪੇਟ ਇਹਦੇ ਨਾਲ ਭਰਿਆ ਰਹੂਗਾ ਤੇ ਅਸੀਂ ਅਨਹੈਲਦੀ ਜਿਹੜਾ ਓਵਰ ਈਟਿੰਗ ਤੋਂ ਕਹਿ ਲਓ ਬਚੇ ਰਵਾਂਗੇ। ਸੋ ਇਹਦਾ ਹੋਰ ਫਾਇਦਾ ਜਿਹੜਾ ਵੀ ਅਸੀਂ ਭੋਜਨ 'ਚ ਵਾਧੂ ਤੇਲ ਘਿਓ ਖਾਧਾ ਹੁੰਦਾ, ਉਹਨੂੰ ਡਾਈਜੈਸਟ ਕਰਨ 'ਚ ਬੜੀ ਸਹਾਇਤਾ ਕਰਦਾ ਹੈ, ਜੇ ਅਸੀਂ ਕੁਝ ਸਮਾਂ ਪਹਿਲਾਂ ਜਿਹੜਾ ਨਿੰਬੂ ਪਾਣੀ ਦਾ ਭੋਜਨ ਤੋਂ ਪਹਿਲਾਂ ਸੇਵਨ ਕੀਤਾ ਹੋਵੇ। ਸੋ ਸਾਥੀਓ, ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਪਤਾ ਲੱਗ ਜੇ ਵੀ ਨਿੰਬੂ ਪਾਣੀ ਪੀਣ ਦੇ ਸਾਡੀ ਸਿਹਤ ਨੂੰ ਕੀ ਕੀ ਲਾਭ ਮਿਲਦੇ। ਸੋ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਜਾਜ਼ਤ ਦਿਓ, ਧੰਨਵਾਦ।